ਔਰ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਆ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ, ਜਿਨ੍ਹਾਂ ਨੂੰ ਇੱਕੀ ਦਿਨਾਂ ਦੀ ਫਰਲੋ ਮਿਲੀ ਹੈ, ਦੱਸਦੇ ਕਿ ਤੜਕੇ ਤੜਕੇ ਜੇਲ੍ਹ ਤੋਂ ਬਾਹਰ ਆਏ ਨੇ। ਤਾਂ ਬਿਲਕੁਲ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਸੀ ਤੇ ਜ਼ਿਕਰਯੋਗ ਹੈ ਕਿ ਇਸ ਸਾਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਨੇ ਜਿਹੜੇ ਉਹ ਛੁੱਟੀ ਤੇ ਰਹੇ ਨੇ। ਤੇ ਸੂਤਰਾਂ ਦੇ ਮੁਤਾਬਕ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਹਨੀਪ੍ਰੀਤ ਉਹਨਾਂ ਨੂੰ ਲੈਣ ਗਈ ਹੈ। ਤੇ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਪੂਰੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਹੈ। ਤਾਂ ਬਿਲਕੁਲ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ, ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਹੋਈ ਸੀ। ਇੱਕੀ ਦਿਨਾਂ ਦੀ ਉਹਨਾਂ ਨੂੰ ਫਰਲੋ ਮਿਲੀ ਹੈ, ਜੇਲ੍ਹ ਤੋਂ ਬਾਹਰ ਆਏ ਨੇ। ਪੂਰੇ ਸੁਰੱਖਿਆ ਨਿਯਮਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਸੂਤਰਾਂ ਦੇ ਮੁਤਾਬਕ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰ ਦਿੰਦੇ ਆ ਕਿ ਹਨੀਪ੍ਰੀਤ ਹੈ ਜਿਹੜੀ ਉਹਨਾਂ ਨੂੰ ਜੇਲ੍ਹ ਤੋਂ ਲੈਣ ਗਈ ਸੀ। ਤਾਂ ਬਿਲਕੁਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਉਹ ਛੁੱਟੀ ਤੇ ਰਹੇ ਨੇ ਤੇ ਬਾਹਰ ਆ ਕੇ ਲਾਈਵ ਆਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਆ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ, ਜਿਨ੍ਹਾਂ ਨੂੰ ਇੱਕੀ ਦਿਨਾਂ ਦੀ ਫਰਲੋ ਮਿਲੀ ਹੈ, ਦੱਸਦੇ ਕਿ ਤੜਕੇ ਤੜਕੇ ਜੇਲ੍ਹ ਤੋਂ ਬਾਹਰ ਆਏ ਨੇ। ਤਾਂ ਬਿਲਕੁਲ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਸੀ ਤੇ ਜ਼ਿਕਰਯੋਗ ਹੈ ਕਿ ਇਸ ਸਾਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਨੇ ਜਿਹੜੇ ਉਹ ਛੁੱਟੀ ਤੇ ਰਹੇ ਨੇ। ਤੇ ਸੂਤਰਾਂ ਦੇ ਮੁਤਾਬਕ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਹਨੀਪ੍ਰੀਤ ਉਹਨਾਂ ਨੂੰ ਲੈਣ ਗਈ ਹੈ। ਤੇ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਪੂਰੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਹੈ। ਤਾਂ ਬਿਲਕੁਲ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ, ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਹੋਈ ਸੀ। ਇੱਕੀ ਦਿਨਾਂ ਦੀ ਉਹਨਾਂ ਨੂੰ ਫਰਲੋ ਮਿਲੀ ਹੈ, ਜੇਲ੍ਹ ਤੋਂ ਬਾਹਰ ਆਏ ਨੇ। ਪੂਰੇ ਸੁਰੱਖਿਆ ਨਿਯਮਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਸੂਤਰਾਂ ਦੇ ਮੁਤਾਬਕ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰ ਦਿੰਦੇ ਆ ਕਿ ਹਨੀਪ੍ਰੀਤ ਹੈ ਜਿਹੜੀ ਉਹਨਾਂ ਨੂੰ ਜੇਲ੍ਹ ਤੋਂ ਲੈਣ ਗਈ ਸੀ। ਤਾਂ ਬਿਲਕੁਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਉਹ ਛੁੱਟੀ ਤੇ ਰਹੇ ਨੇ ਤੇ ਬਾਹਰ ਆ ਕੇ ਲਾਈਵ ਆਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਆ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ, ਜਿਨ੍ਹਾਂ ਨੂੰ ਇੱਕੀ ਦਿਨਾਂ ਦੀ ਫਰਲੋ ਮਿਲੀ ਹੈ, ਦੱਸਦੇ ਕਿ ਤੜਕੇ ਤੜਕੇ ਜੇਲ੍ਹ ਤੋਂ ਬਾਹਰ ਆਏ ਨੇ। ਤਾਂ ਬਿਲਕੁਲ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਸੀ ਤੇ ਜ਼ਿਕਰਯੋਗ ਹੈ ਕਿ ਇਸ ਸਾਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਨੇ ਜਿਹੜੇ ਉਹ ਛੁੱਟੀ ਤੇ ਰਹੇ ਨੇ। ਤੇ ਸੂਤਰਾਂ ਦੇ ਮੁਤਾਬਕ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਹਨੀਪ੍ਰੀਤ ਉਹਨਾਂ ਨੂੰ ਲੈਣ ਗਈ ਹੈ। ਤੇ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਪੂਰੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਹੈ। ਤਾਂ ਬਿਲਕੁਲ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ, ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਹੋਈ ਸੀ। ਇੱਕੀ ਦਿਨਾਂ ਦੀ ਉਹਨਾਂ ਨੂੰ ਫਰਲੋ ਮਿਲੀ ਹੈ, ਜੇਲ੍ਹ ਤੋਂ ਬਾਹਰ ਆਏ ਨੇ। ਪੂਰੇ ਸੁਰੱਖਿਆ ਨਿਯਮਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਸੂਤਰਾਂ ਦੇ ਮੁਤਾਬਕ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰ ਦਿੰਦੇ ਆ ਕਿ ਹਨੀਪ੍ਰੀਤ ਹੈ ਜਿਹੜੀ ਉਹਨਾਂ ਨੂੰ ਜੇਲ੍ਹ ਤੋਂ ਲੈਣ ਗਈ ਸੀ। ਤਾਂ ਬਿਲਕੁਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਉਹ ਛੁੱਟੀ ਤੇ ਰਹੇ ਨੇ ਤੇ ਬਾਹਰ ਆ ਕੇ ਲਾਈਵ ਆਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਆ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਨੂੰ ਇੱਕੀ ਦਿਨਾਂ ਦੀ ਫਰਲੋ ਮਿਲੀ ਹੈ, ਦੱਸਦੇ ਕਿ ਤੜਕੇ ਤੜਕੇ ਜੇਲ੍ਹ ਤੋਂ ਬਾਹਰ ਆਏ ਨੇ। ਤਾਂ ਬਿਲਕੁਲ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਸੀ ਤੇ ਜ਼ਿਕਰਯੋਗ ਹੈ ਕਿ ਇਸ ਸਾਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਨੇ ਜਿਹੜੇ ਉਹ ਛੁੱਟੀ ਤੇ ਰਹੇ ਨੇ। ਤੇ ਸੂਤਰਾਂ ਦੇ ਮੁਤਾਬਕ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਹਨੀਪ੍ਰੀਤ ਉਹਨਾਂ ਨੂੰ ਲੈਣ ਗਈ ਹੈ। ਤੇ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਪੂਰੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਹੈ। ਤਾਂ ਬਿਲਕੁਲ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ, ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਹੋਈ ਸੀ। ਇੱਕੀ ਦਿਨਾਂ ਦੀ ਉਹਨਾਂ ਨੂੰ ਫਰਲੋ ਮਿਲੀ ਹੈ, ਜੇਲ੍ਹ ਤੋਂ ਬਾਹਰ ਆਏ ਨੇ। ਪੂਰੇ ਸੁਰੱਖਿਆ ਨਿਯਮਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਸੂਤਰਾਂ ਦੇ ਮੁਤਾਬਕ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰ ਦਿੰਦੇ ਆ ਕਿ ਹਨੀਪ੍ਰੀਤ ਹੈ ਜਿਹੜੀ ਉਹਨਾਂ ਨੂੰ ਜੇਲ੍ਹ ਤੋਂ ਲੈਣ ਗਈ ਸੀ। ਤਾਂ ਬਿਲਕੁਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਉਹ ਛੁੱਟੀ ਤੇ ਰਹੇ ਨੇ ਤੇ ਬਾਹਰ ਆ ਕੇ ਲਾਈਵ ਆਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਆ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਨੂੰ ਇੱਕੀ ਦਿਨਾਂ ਦੀ ਫਰਲੋ ਮਿਲੀ ਹੈ, ਦੱਸਦੇ ਕਿ ਤੜਕੇ ਤੜਕੇ ਜੇਲ੍ਹ ਤੋਂ ਬਾਹਰ ਆਏ ਨੇ। ਤਾਂ ਬਿਲਕੁਲ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਸੀ ਤੇ ਜ਼ਿਕਰਯੋਗ ਹੈ ਕਿ ਇਸ ਸਾਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਨੇ ਜਿਹੜੇ ਉਹ ਛੁੱਟੀ ਤੇ ਰਹੇ ਨੇ। ਤੇ ਸੂਤਰਾਂ ਦੇ ਮੁਤਾਬਕ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਹਨੀਪ੍ਰੀਤ ਉਹਨਾਂ ਨੂੰ ਲੈਣ ਗਈ ਹੈ। ਤੇ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਪੂਰੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਹੈ। ਤਾਂ ਬਿਲਕੁਲ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ, ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਹੋਈ ਸੀ। ਇੱਕੀ ਦਿਨਾਂ ਦੀ ਉਹਨਾਂ ਨੂੰ ਫਰਲੋ ਮਿਲੀ ਹੈ, ਜੇਲ੍ਹ ਤੋਂ ਬਾਹਰ ਆਏ ਨੇ। ਪੂਰੇ ਸੁਰੱਖਿਆ ਨਿਯਮਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਸੂਤਰਾਂ ਦੇ ਮੁਤਾਬਕ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰ ਦਿੰਦੇ ਆ ਕਿ ਹਨੀਪ੍ਰੀਤ ਹੈ ਜਿਹੜੀ ਉਹਨਾਂ ਨੂੰ ਜੇਲ੍ਹ ਤੋਂ ਲੈਣ ਗਈ ਸੀ। ਤਾਂ ਬਿਲਕੁਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਉਹ ਛੁੱਟੀ ਤੇ ਰਹੇ ਨੇ ਤੇ ਬਾਹਰ ਆ ਕੇ ਲਾਈਵ ਆਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਆ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਡੇਰਾ ਸੱਚਾ ਸੌਦਾ ਮੁਖੀ ਅ, ਗੁਰਮੀਤ ਸਿੰਘ ਰਾਮ ਰਹੀਮ, ਜਿਨ੍ਹਾਂ ਨੂੰ ਇੱਕੀ ਦਿਨਾਂ ਦੀ ਫਰਲੋ ਮਿਲੀ ਹੈ। ਦੱਸਦੇ ਕਿ ਤੜਕੇ ਤੜਕੇ ਜੇਲ੍ਹ ਤੋਂ ਬਾਹਰ ਆਏ ਨੇ, ਤਾਂ ਬਿਲਕੁਲ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਸੀ ਤੇ ਜ਼ਿਕਰਯੋਗ ਹੈ ਕਿ ਇਸ ਸਾਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਨੇ ਜਿਹੜੇ ਉਹ ਛੁੱਟੀ ਤੇ ਰਹੇ ਨੇ। ਤੇ ਸੂਤਰਾਂ ਦੇ ਮੁਤਾਬਕ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਹਨੀਪ੍ਰੀਤ ਉਹਨਾਂ ਨੂੰ ਲੈਣ ਗਈ ਹੈ। ਤੇ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਪੂਰੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਹੈ। ਆ ਤਾਂ ਬਿਲਕੁਲ ਡੇਰਾ ਸੱਚਾ ਸੌਦਾ ਮੁਖੀ ਅ, ਰਾਮ ਰਹੀਮ, ਗੁਰਮੀਤ ਸਿੰਘ ਰਾਮ ਰਹੀਮ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਅ, ਜਿਨਸੀ ਸ਼ੋਸ਼ਣ ਅਤੇ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਹੋਈ ਸੀ। ਇੱਕੀ ਦਿਨਾਂ ਦੀ ਉਹਨਾਂ ਨੂੰ ਫਰਲੋ ਮਿਲੀ ਹੈ, ਜੇਲ੍ਹ ਤੋਂ ਅ, ਬਾਹਰ ਆਏ ਨੇ। ਪੂਰੇ ਅ, ਸੁਰੱਖਿਆ ਨਿਯਮਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ। ਸੂਤਰਾਂ ਦੇ ਮੁਤਾਬਕ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰ ਦਿੰਦੇ ਆ ਕਿ ਹਨੀਪ੍ਰੀਤ ਹੈ ਜਿਹੜੀ ਉਹਨਾਂ ਨੂੰ ਜੇਲ੍ਹ ਤੋਂ ਲੈਣ ਗਈ ਸੀ। ਤਾਂ ਬਿਲਕੁਲ ਬਾਨਵੇਂ ਦਿਨਾਂ ਦੇ ਵਿੱਚ ਇਕਵੰਜਾ ਦਿਨ ਉਹ ਅ, ਛੁੱਟੀ ਤੇ ਰਹੇ ਨੇ ਤੇ ਬਾਹਰ ਆ ਕੇ ਲਾਈਵ ਆਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।